ਪੰਜਾਬ 'ਚ ਚੱਲੀ ਬਦਲਾਅ ਦੀ ਲਹਿਰ, ਨਸ਼ਿਆਂ ਖਿਲਾਫ ਜਾਗ ਉੱਠਿਆ ਪੰਜਾਬ।
ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ। ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ।
ਕਈ ਦਹਾਕਿਆਂ ਤੋਂ ਬਾਅਦ ਪੰਜਾਬ 'ਚ ਕੋਈ ਅਜਿਹੀ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ। ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧ ਰਹੇ ਨੇ ਅਤੇ ਖੇਤੀਬਾੜੀ ਦੇ ਨਾਲ ਵੀ ਜੁੜ ਰਹੇ ਨੇ। ਜੇਕਰ ਪੰਜਾਬ 'ਚੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਦੇ ਨਾਲ ਖੜਨਾ ਪਵੇਗਾ।
ਜੇ ਕੋਈ ਬੰਦਾ ਪਿੰਡ ਦੇ ਵਿੱਚ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਹੀ ਚੱਲੂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਤੁਸੀਂ ਵੀ ਇਸ ਯਾਤਰਾ 'ਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਸਾਰੇ ਸਾਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਮੈਂ ਤੁਹਾਨੂੰ ਜਿਵੇਂ ਆਪਣੀ ਗੱਲ ਕਰਾਂ, ਜਦੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਆ, ਜਦੋਂ ਅਸੀਂ ਜਾਂਦੇ ਸੀ ਕਿਸੇ ਕੋਲ, ਸਭ ਮਜ਼ਾਕ ਉਡਾਉਂਦੇ ਸੀ, ਕਹਿੰਦੇ ਇੱਕ ਪਰਸੈਂਟ ਵਾਲੇ ਆ, ਦੋ ਪਰਸੈਂਟ ਵਾਲੇ ਆ। ਦਿੱਲੀ 'ਚ ਸਰਕਾਰ ਆ ਗਈ, ਫਿਰ ਪੰਜਾਬ 'ਚ ਸਰਕਾਰ ਆਈ। ਪਹਿਲਾਂ ਕਹਿੰਦੇ ਸੀ ਜਿੱਤ ਨਹੀਂ ਸਕਦੇ, ਜਿੱਤ ਗਏ। ਮਾਨ ਸਾਹਿਬ ਸੀਐਮ ਨਹੀਂ ਬਣ ਸਕਦੇ, ਮਾਨ ਸਾਹਿਬ ਸੀਐਮ ਬਣ ਗਏ। ਫਿਰ ਕਹਿੰਦੇ ਛੇ ਮਹੀਨੇ ਨਹੀਂ ਚੱਲਣਗੇ, ਛੇ ਮਹੀਨੇ ਵੀ ਚੱਲੇ। ਤੇ ਅੱਜ ਜਿੱਥੇ ਅਸੀਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਰਿਕਾਰਡ ਮਾਰਜਨ ਦੇ ਨਾਲ ਜਿੱਤਿਆ ਸੀ, ਉਸ ਤੋਂ ਬਾਅਦ ਇਹ ਨਿਮਰਤਾ ਤੇ ਕੰਮ ਦੀ ਰਾਜਨੀਤੀ ਦਾ ਨਤੀਜਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਤਿੰਨ ਸੀਟਾਂ ਆਮ ਆਦਮੀ ਪਾਰਟੀ ਜਿੱਤੀ। ਉਸ ਦੇ ਵਿੱਚ ਅਨੰਦਪੁਰ ਸਾਹਿਬ ਸੀਟ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਕਰਕੇ ਜਿੱਤੇ, ਤੇ ਜਿਨ੍ਹਾਂ ਨੂੰ ਤੇ ਜਿਨ੍ਹਾਂ ਦਾ ਹੰਕਾਰ ਸੀ ਉਹ ਪੂਰੇ ਤੀਜੇ ਨੰਬਰ ਤੇ ਆਏ, ਦੂਜੇ ਤੇ ਵੀ ਨਹੀਂ, ਤੀਜੇ ਨੰਬਰ ਤੇ ਸੀ ਕਾਂਗਰਸ ਅਨੰਦਪੁਰ ਸਾਹਿਬ ਦੀ। ਐਦਾਂ ਹੀ sarpanch ਇਲੈਕਸ਼ਨਾਂ 'ਚ ਆਮ ਘਰਾਂ ਦੇ ਨੌਜਵਾਨਾਂ ਆਮ ਘਰਾਂ ਦੇ ਨੌਜਵਾਨਾਂ ਨੇ ਸਰਪੰਚੀ ਜਿੱਤੀ ਤੇ ਆਪਣੇ ਪਿੰਡਾਂ 'ਚ ਸ਼ਾਨਦਾਰ ਕੰਮ ਕਰ ਰਹੇ। ਹੁਣ ਇੱਕ ਹੋਰ ਇਲੈਕਸ਼ਨ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦਾ। ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਤੁਸੀਂ ਅੱਜ ਜਦੋਂ ਕੰਮਾਂ 'ਚ ਦੇਖਦੇ ਹੋ, ਸਾਡੇ ਸਕੂਲਾਂ ਦੇ ਵਿੱਚ ਜੋ ਸੁਧਾਰ ਆਇਆ, ਸਰਕਾਰੀ ਸਕੂਲਾਂ ਦੇ ਵਿੱਚ ਪੂਰਾ ਕਾਇਆਕਲਪ ਹੋਇਆ। ਹਲਕੇ ਦੇ ਵਿੱਚ ਅੱਠ ਸਕੂਲ ਤਾਂ ਟੋਟਲੀ ਢਾਹ ਕੇ ਅਸੀਂ ਨਵੇਂ ਬਣਾ ਰਹੇ ਹਾਂ। ਖੇਡ ਹੋ ਗਿਆ, ਮੰਗੂਵਾਲ ਦਵਾੜੀ ਹੋ ਗਿਆ, ਅੱਜ ਜੌਲੀ ਪਿੰਡ ਦਾ ਸਕੂਲ ਵੀ ਪਾਸ ਕੀਤਾ। ਕੋਈ ਪੁਰਾਣਾ ਸਕੂਲ ਨਹੀਂ ਬਚੂਗਾ, ਸਾਰੇ ਸਕੂਲਾਂ ਦੀ ਦਿੱਖ ਵਧੀਆ, ਸਕੂਲ ਆਫ ਐਮੀਨੈਂਸ, ਸਕੂਲਾਂ 'ਚ ਬੱਸ ਸਰਵਿਸ, ਸਕੂਲਾਂ ਦੇ ਜਿਹੜੇ ਫਰਨੀਚਰ ਸ਼ਾਨਦਾਰ, ਸਕੂਲਾਂ 'ਚ ਸਿਕਿਉਰਿਟੀ ਗਾਰਡ, ਐਦਾਂ ਹੀ ਅੱਠ ਆਮ ਆਦਮੀ ਕਲੀਨਿਕ। ਰਿਕਾਰਡ ਵਹਿਮ ਸੀਗਾ, ਕਹਿੰਦੇ ਜੀ ਅੱਛਾ ਪਤਾ ਨਹੀਂ ਕੀ ਹੋ ਜਾਣਾ। ਅਠਾਰਾਂ ਫੁੱਟ ਸੜਕਾਂ ਅੱਜ ਇਹ ਬੈਠੇ ਇੱਥੋਂ ਸਾਰੇ ਸਾਡੇ ਭਗੌਰ ਸਾਹਿਬ ਤੋਂ ਲੈ ਕੇ ਸਵਾਮੀਪੁਰ ਤੱਕ ਉਹ ਅਠਾਰਾਂ ਫੁੱਟ। ਇੱਧਰ ਆ ਬੈਠੇ ਮਾਨਕਪੁਰ ਵਾਲੇ, ਡੁਕਲੀ ਵਾਲੇ, ਇਹਨਾਂ ਦੀ ਸੜਕਾਂ ਕੰਮ ਸ਼ੁਰੂ ਹੋ ਚੁੱਕਿਆ, ਕੱਲੇ ਐਲਾਨ ਨਹੀਂ। ਐਦਾਂ ਹੀ ਭਣੋਪੜੀ ਤੋਂ ਲੈ ਕੇ ਦਸ ਗਰਾਈ ਤੱਕ ਉਹ ਅਠਾਰਾਂ ਫੁੱਟ, ਅਨੰਦਪੁਰ ਸਾਹਿਬ ਬਲਾਕ ਉਧਰਲੇ ਸੌ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਅਠਾਰਾਂ ਫੁੱਟ। ਅੱਜ ਬਾਬਾ ਸੁੱਚਾ ਸਿੰਘ ਜੀ ਦਾ ਕੱਲ ਅਕਾਲ ਚੜਾਣਾ ਕਰ ਗਏ ਸੀ, ਅੱਜ ਉਹਨਾਂ ਦਾ ਕਾਰ ਸੇਵਾ ਵਾਲੇ, ਅੱਜ ਉਹਨਾਂ ਦਾ ਸੰਸਕਾਰ ਸੀ, ਉੱਥੋਂ ਹੀ ਆ ਰਹੇ ਹੋ। ਜਿੰਨੇ ਸਾਡੇ ਇਲਾਕੇ ਦੇ ਵਿੱਚ ਕੰਮ ਹੋਏ ਸੀ, ਪੁਲ ਹੋਏ ਸੀ, ਆ ਬੇਲੇ ਵਾਲੇ ਬੈਠੇ ਆ, ਬਾਬਾ ਜੀ ਦੀ ਦੇਣ ਹੈ। ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਤਿੰਨ ਪੁਲ ਸੌ ਕਰੋੜ ਰੁਪਏ ਦੇ ਕੰਮ ਚੱਲਦਾ ਪਿਆ, ਜਾ ਕੇ ਦੇਖ ਲਓ। ਦਿਨ ਰਾਤ ਹਜੇ ਹੋਰ ਹੁਣ ਤੇਜ਼ ਕਰਾਂਗੇ। ਸਾਢੇ ਤਿੰਨ ਸੌ ਸਾਲਾਂ 'ਚ ਬਿਜ਼ੀ ਸੀ। ਜਿੰਨੇ ਪਿੰਡਾਂ ਦੀਆਂ ਜਿੰਨੀਆਂ ਪੁਲੀਆਂ ਤੇ ਪੁਲਾਂ ਦੀ ਲੋੜ ਸੀ, ਉਹ ਸਾਰੇ ਪਾਸ ਹੋ ਕੇ ਸਭ ਦਾ ਟੈਂਡਰ ਲੱਗ ਗਿਆ। ਜਿੰਨੇ ਆ ਬੈਠੇ ਆ ਪੱਟੀ ਦੁਲਚੀ ਦੇ sarpanch ਸਾਹਿਬ ਬੈਠੇ ਆ, ਉਧਰੋਂ ਬੇਲਾ ਰਾਮਗੜ੍ਹ ਤੋਂ ਆਏ ਆ, ਬੇਲਿਆਂ ਤੋਂ ਆਏ ਆ, ਸ਼ਿਵ ਸਿੰਘ ਬੇਲੇ ਤੋਂ ਆਏ, ਹਰਸਾ ਬੇਲਾ, ਜਿੱਥੇ ਕਿਤੇ ਪੁਲੀ ਦੀ ਲੋੜ ਸੀ ਸਾਰੀਆਂ ਪਾਸ ਸਭ। ਜੇ ਕੰਮ ਕਰਨ ਦੀ ਨੀਅਤ ਹੋਵੇ ਉਹ ਕਰਾ ਕੇ ਦਿਖਾ। ਸਰਸਾ ਨੰਗਲ ਪੁਲ ਬਣਾਓ, ਬੀਬੀਐਮਬੀ ਤੋਂ ਪੰਜ ਪੁਲ ਨਵੇਂ ਉਹ ਪਾਸ ਕਰਾ ਲਏ। ਜੇ ਤੁਹਾਨੂੰ ਕੰਮ ਚਾਲੀ ਪਿੰਡਾਂ ਦੀਆਂ ਫਿਰਨੀਆਂ ਲਿਸਟ ਆਈ ਹੈ, ਸਾਰੀ ਕੰਕਰੀਟ ਸੀਸੀ ਹੋ ਜਾਣੀ, ਅਠਾਰਾਂ ਫੁੱਟ ਚੌੜੀਆਂ ਪਿੰਡਾਂ ਦੇ ਐਨ, ਜਿਵੇਂ ਖਾਸ ਕਰਕੇ ਜਿੱਥੇ ਸਾਡੇ ਜਿੱਥੇ ਹੜ੍ਹਾਂ ਦੀ ਮਾਰ, ਚਾਲੀ ਕਰੋੜ ਰੁਪਏ। ਜਿਹੜੀ ਨਵੀਂ ਲਿੰਕ ਆ ਜਿਹੜੀ ਕਦੀ ਬਣੀ ਹੀ ਨਹੀਂ ਸੀ, ਸਵਾਮੀਪੁਰ ਦੇ ਵਿੱਚ ਨੌਵੇਂ ਪਾਤਸ਼ਾਹ ਦਾ ਗੁਰੂ ਘਰ ਸੀ, ਉੱਥੇ ਨੂੰ ਸੜਕ ਨਹੀਂ ਸੀ। ਆਸ-ਪਾਸ ਪਿੰਡਾਂ ਨੂੰ ਜੋੜਨ ਵਾਲੇ, ਬਾਸੋਵਾਲ ਤੋਂ ਮੰਗਿਆ ਨੂੰ ਜੋੜਨ ਵਾਲੀ, ਮਹਿਲਵਾ ਨੂੰ ਗੋਲ ਜਿਹੜੀ ਜੋੜਨ ਵਾਲੀ, ਐਦਾਂ ਦੀਆਂ ਜਿਹੜੀਆਂ ਬਹੁਤ ਸਮੇਂ ਤੋਂ ਦਹਾਕਿਆਂ ਤੋਂ ਮੰਗ ਸੀ, ਢੇਰ ਨੂੰ ਹੇਠਲੇ ਸੂਰੇਵਾਲ ਨਾਲ ਜੋੜਨ ਵਾਲੀ ਸੜਕਾਂ, ਉਹ ਸਾਰੀਆਂ ਉਹ ਪਾਸ ਕਰਵਾਈਆਂ।
ਗੋਲ ਨਹੀਂ ਜੀ।
ਗੋਲਡੀ ਤੋਂ ਐਲਗਰਾ ਸਾਰੀ ਅਠਾਰਾਂ, ਗੋਲਡੀ ਤੋਂ ਐਲਗਰਾ ਜਿਹੜੀ ਆ ਉਹ ਜੋੜਨ ਅਠਾਰਾਂ ਫੁੱਟ ਹੋ ਰਹੀ ਹੈ। ਐਦਾਂ ਹੀ ਕੰਮ ਕਰ ਜਿਵੇਂ ਬਾਕੀ ਸਭ ਕੀ ਹੈ ਜੀ, ਸਿਰਫ ਪਰਚੇ ਕਰਾਏ, ਧੱਕੇਸ਼ਾਹੀ ਦੀ ਰਾਜਨੀਤੀ। ਲਗਭਗ ਚਾਰ ਸਾਲ ਦਾ ਸਮਾਂ ਹੋ ਗਿਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿਸੇ ਨਾਲ ਉੱਚੀ ਆਵਾਜ਼ 'ਚ। ਜੋ ਜੋ ਗੁਣ ਚਾਹੀਦੇ ਇੱਕ ਐਮਐਲਏ 'ਚ, ਵਿਧਾਨ ਸਭਾ 'ਚ ਵਧੀਆ ਬੋਲੀ ਦਾ, ਆਪਣੇ ਹਲਕੇ ਦੀ ਆਵਾਜ਼ ਰੱਖੀ ਦੀ। ਮੌਕਾ ਮਿਲਿਆ ਸਾਢੇ ਤਿੰਨ ਸੌ ਸਾਲਾਂ ਸਮਾਗਮ ਪਹਿਲਾਂ ਵੀ ਆਏ ਸੀ, ਦੋ ਹਜ਼ਾਰ ਸੋਲਾਂ ਚ ਵੀ ਆਏ ਸੀ, ਉੱਨੀ ਸੌ ਨੜਿੰਨਵੇਂ ਚ ਵੀ ਆਏ ਸੀ। ਮੇਰਾ ਰੱਬ ਜਾਣਦਾ, ਦੋ ਢਾਈ ਮਹੀਨੇ ਅਸੀਂ ਸੁੱਤੇ ਨਹੀਂ। ਤੇ ਸਾਨੂੰ ਖੁਸ਼ੀ ਹੈ ਕਿ ਅੱਜ ਲੋਕ ਕਹਿੰਦੇ ਆ ਕਿ ਅਨੰਦਪੁਰ ਸਾਹਿਬ ਦਾ ਨਾਮ ਉਹਦੀ ਵੀ ਉਹ ਫਿਰ ਵੀ ਜਿਹੜਾ ਤੁਸੀਂ ਉਸ ਸਮੇਂ ਦੀ ਸਫਾਈ ਦੇਖੀ, ਆਪ ਸਭ ਨੇ ਦੇਖਿਆ, ਜੋ ਜੋ ਕਰ ਸਕਦੇ ਸੀ ਅਸੀਂ ਉਹ ਕੀਤਾ। ਡਰੋਨ ਸ਼ੋਅ ਅੱਜ ਤੱਕ ਕਦੀ ਕਿਤੇ ਨਹੀਂ ਹੋਇਆ। ਇਤਿਹਾਸ 'ਚ ਮਾਣ ਹੈ ਕਿ ਡਰੋਨ ਸ਼ੋਅ ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਹੋਇਆ। ਟੂਰਿਜ਼ਮ, ਮੈਨੂੰ ਉੱਥੇ ਦੱਸਿਆ ਲੋਕਲ ਬੰਦਿਆਂ ਨੇ ਕਿ ਦੋ ਨਵੇਂ ਜਿਹੜੇ ਵੱਡੇ ਹੋਟਲਾਂ ਦੀ ਚੇਨ ਉਹ ਅਨੰਦਪੁਰ ਸਾਹਿਬ ਆਉਣਾ ਚਾਹੁੰਦੇ ਆ। ਯੂਨੀਵਰਸਿਟੀ ਤੇ ਹਰਜੋਤ ਬੈਂਸ ਦਾ ਵਾਅਦਾ ਹੈ, ਇੱਕ ਸਾਲ ਦੇ ਵਿੱਚ ਯੂਨੀਵਰਸਿਟੀ ਖੜੀ ਕਰ ਦੂੰਗੇ। ਉੱਥੇ ਮਸ਼ੀਨਾਂ ਹੀ ਹੈ ਨਹੀਂ, ਡਾਕਟਰ ਵੀ ਕੀ ਕਰਨਗੇ? ਵੈਂਟੀਲੇਟਰ ਸੀ, critical care unit, I C U, H D U, ਇਹ ਸਾਰਾ ਯੂਨਿਟ ਚਾਹੀਦਾ। ਪੂਰੀ ਇੱਕ ਬਿਲਡਿੰਗ, ਪੰਜ ਮੰਜ਼ਿਲਾ ਬਿਲਡਿੰਗ ਉਸ ਹਸਪੀਟਲ ਦੇ ਵਿੱਚ ਨਵੀਂ ਬਣੂਗੀ, ਜੋ totally trauma centre, critical care unit ਹੋਊਗਾ, ਤਾਂ ਕਿ ਅਸੀਂ ਉੱਥੇ ਆਪਣੇ ਜੋ ਵੀ ਕੋਈ ਕਿਸੇ ਕਿਸੇ ਨੂੰ ਵੀ ਲੋੜ ਪੈ ਸਕਦੀ ਹੈ, ਮੈਨੂੰ ਲੋੜ ਪੈ ਸਕਦੀ, ਕਿਸੇ ਨੂੰ ਵੀ ਲੋੜ ਪੈ ਸਕਦੀ, ਉੱਥੇ ਉਹ ਇਲਾਜ ਮੁਹੱਈਆ ਕਰਾਓ। ਪਲੈਨੇਟੋਰੀਅਮ ਬਣਾ ਰਹੇ ਹਾਂ, ਕਿਤੇ ਨਹੀਂ ਹੈ। ਇੱਕ ਸਾਇੰਸ ਸਿਟੀ ਛੋਟਾ ਜਿਹਾ ਬਹੁਤ ਸਾਲਾਂ ਪਹਿਲਾਂ ਲੁਧਿਆਣੇ 'ਚ ਹੁੰਦਾ ਸੀ, ਉਹ ਕਈ ਦਹਾਕਿਆਂ ਤੋਂ ਬੰਦ ਪਿਆ। ਪਟਨਾ ਦੇ ਵਿੱਚ ਹੈ, ਬਿਹਾਰ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਉੱਤੇ ਪਲੈਨੇਟੋਰੀਅਮ, ਤਾਰਾ ਮੰਡਲ ਦੇਖਣ ਲਈ ਬੱਚਿਆਂ ਨੂੰ। ਆਪਣੇ ਵੱਲੋਂ ਜੋ ਜੋ ਕਰ ਸਕਦੇ ਆ। ਪਿੰਡਾਂ ਨੂੰ ਰਿਕਾਰਡ ਨਹਿਰੀ ਪਾਣੀ ਇੱਥੇ ਰਿਹਾ, ਕਿੰਨੇ ਪਿੰਡ ਸਾਡੇ, ਇਹਨਾਂ ਪਿੰਡਾਂ ਨੂੰ ਦੁਬਾਰਾ ਨਹਿਰੀ ਪਾਣੀ ਆ ਗਿਆ। ਆ ਰਾਏਪੁਰ ਦੇ sarpanch ਸਾਹਿਬ ਬੈਠੇ ਆ, ਇਹਨਾਂ ਨੂੰ ਪੁੱਛੋ, ਬੰਜਰ ਜ਼ਮੀਨ ਅੱਜ ਉਹ ਆਬਾਦ ਹੋ ਗਈ। ਰਾਮਪੁਰ ਜੱਜਰ ਤੇ ਲਿਫਟ ਇਰੀਗੇਸ਼ਨ ਲੈ ਆਏ, ਸਵਾਮੀਪੁਰ ਦੀ ਇਰੀਗੇਸ਼ਨ ਪਾਸ ਹੈ, ਬਹੁਤ ਜਲਦੀ ਕੰਮ ਸ਼ੁਰੂ ਹੋਇਆ। ਚੰਗਰ ਦੇ ਵਿੱਚ ਕੰਮ ਚੱਲਦਾ ਪਿਆ। ਇਹ ਕੰਮਾਂ ਦੀ ਰਾਜਨੀਤੀ ਹੈ। ਆਪ ਸਭ ਨੂੰ ਬੇਨਤੀ ਹੈ, ਸਾਡੀ ਆਮ ਆਦਮੀ ਪਾਰਟੀ ਹੈ, ਸਾਡੇ ਸਾਰੇ ਕੈਂਡੀਡੇਟਾਂ ਨੇ ਫਾਰਮ ਭਰੇ ਹੈ, ਲਗਭਗ ਡਿਸਾਈਡਡ ਹੈ, ਪਰ ਪਾਰਟੀ ਦਾ ਇੱਕ ਪ੍ਰੋਸੀਜਰ ਹੈ। ਕੱਲ ਜਿਹੜਾ ਹੈ ਪਾਰਟੀ ਵੱਲੋਂ ਨਾਮ ਅਨਾਉਂਸ ਹੋਣਗੇ। ਅਸੀਂ ਹਰਜੋਤ ਬੈਂਸ ਵੀ ਇੱਕ ਵਰਕਰ ਬਣ ਕੇ ਜਿਹੜੇ ਜਿਹੜੇ ਸਾਡੇ ਉਮੀਦਵਾਰ ਹੈ, ਜਿਹੜੇ ਬਾਕੀ ਪਾਰਟੀ ਵੱਲੋਂ ਸੀ ਕਿ ਇੱਥੇ ਕੋਈ ਵੀ ਲੜਨਾ ਚਾਹਵੇ, ਅਸੀਂ ਲਗਭਗ ਸਰਬਸੰਮਤੀ ਨਾਲ ਜਿਹੜਾ ਹੈ ਸਾਰਿਆਂ ਨੇ ਕੀਤਾ।